ਆਨੰਦ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਨਗਰ ਦਾ ਨਾਮ ਬਦਲ ਕੇ ਆਨੰਦਪੁਰ ਰੱਖਿਆ। ਹੁਣ ਆਪਾਂ ਅੱਗੇ ਚੱਲੀਏ। ਇਸ ਆਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੁੰਦਾ, ਕਿਉਂਕਿ ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਦੀ ਧਰਤੀ ਤੇ ਹੋਇਆ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭੰਗਾਣੀ ਦਾ ਪਹਿਲਾ ਜੰਗ ਜਿੱਤ ਕੇ ਆਏ ਸੀ। ਚੇਤੇ ਰੱਖਿਓ, ਇਹ ਜੰਗ ਪਹਾੜੀ ਰਾਜਿਆਂ ਦੇ ਨਾਲ ਹੋਇਆ ਸੀ। ਜ਼ਿਆਦਾਤਰ ਜਿਹੜੇ ਜੰਗ ਹੋਏ ਹੈ ਉਹ ਹਿੰਦੂ ਪਹਾੜੀ ਰਾਜਿਆਂ ਨਾਲ ਹੋਏ ਹੈ, ਪਰ ਇਹ ਉਹ ਪਹਾੜੀ ਰਾਜਿਆਂ ਦੀ ਔਲਾਦ ਸਨ ਜਿਨ੍ਹਾਂ ਨੂੰ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਾਇਆ ਸੀ, ਪਰ ਇਹ ਗੁਰੂ ਸਾਹਿਬਾਨਾਂ ਦੇ ਪਰ ਉਪਕਾਰਾਂ ਨੂੰ ਭੁੱਲ ਗਏ। ਜਿਵੇਂ ਅੱਜ ਵੀ ਨਾ ਭਾਰਤ ਦੇ ਲੋਕ ਗੁਰੂ ਸਾਹਿਬਾਨਾਂ ਦੇ ਪਰ ਉਪਕਾਰਾਂ ਨੂੰ ਭੁੱਲ ਗਏ, ਖਾਸ ਕਰਕੇ ਜਿਹੜੇ ਰਾਜ ਗੱਦੀਆਂ ਤੇ ਬੈਠੇ ਹੋਏ ਲੋਕ ਹੈ, ਕਿ ਗੁਰੂ ਸਾਹਿਬਾਨਾਂ ਦੀ ਕਿੰਨੀ ਵੱਡੀ ਦੇਣ ਹੈ, ਖਾਸ ਕਰਕੇ ਸਨਾਤਨ ਧਰਮ ਨੂੰ ਬਚਾਉਣ ਦੇ ਲਈ। ਖੈਰ, ਇੱਕ ਵੱਖਰਾ ਵਿਸ਼ਾ ਹੈ। ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪੁੱਤਰਾਂ ਨੂੰ ਪਾਲਿਆ। ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਦੇ ਸਾਹਿਬਜ਼ਾਦੇ ਖੇਡੇ, ਵੱਡੇ ਹੋਏ। ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਨੇ ਆਪਣੇ ਪੁੱਤਰਾਂ ਨੂੰ ਸ਼ਸਤਰ ਵਿੱਦਿਆ ਸਿਖਾਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਪਨ ਤੋਂ ਲੈ ਕੇ ਹੀ ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਨਾਲ ਜੋੜਿਆ। ਕਿਤੇ ਨਾ ਕਿਤੇ ਅੱਜ ਅਸੀਂ ਇਸ ਗੱਲ ਤੋਂ ਵਾਂਝੇ ਰਹਿ ਗਏ। ਅੱਜ ਸਾਡੇ ਵਿੱਚ ਸ਼ਸਤਰ ਵਿੱਦਿਆ ਪ੍ਰਤੀ ਉਹ ਪਿਆਰ ਨਹੀਂ ਰਿਹਾ। ਅੱਜ ਦੇ ਸਿੱਖਾਂ ਦੇ ਘਰ ਵਿੱਚ ਕੋਈ ਸੋਟੀ ਨਹੀਂ ਲੱਭਦੀ, ਸ਼ਸਤਰ ਕਿੱਥੋਂ ਲੱਭੇਗਾ? ਫਿਰ ਸਮਾਂ ਪਾ ਕੇ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਵਿੱਚ ਇਸੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਿਰਜਣਾ ਕੀਤੀ। ਪੰਜ ਪਿਆਰੇ ਸਾਜੇ। ਸਮਾਂ ਲੰਘਦਾ ਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜ਼ੁਲਮ ਦੇ ਖਿਲਾਫ ਕਈ ਜੰਗਾਂ ਲੜੀਆਂ ਤੇ ਜਦੋਂ ਪਹਾੜੀ ਰਾਜਿਆਂ ਦਾ ਮੂੰਹ ਮੋੜ ਦਿੱਤਾ, ਹੁਣ ਪਹਾੜੀ ਰਾਜੇ ਚਿੱਠੀਆਂ ਪਾ ਕੇ ਔਰੰਗਜ਼ੇਬ ਦੇ ਕੰਨ ਭਰਨ ਲੱਗ ਪਏ ਵੀ ਜੇਕਰ ਇਹਨਾਂ ਤੇ ਸਮਾਂ ਰਹਿੰਦਿਆਂ ਧਿਆਨ ਨਾ ਦਿੱਤਾ ਨਾ, ਤਾਂ ਇਹਨਾਂ ਨੇ ਤੁਹਾਡੀ ਹਕੂਮਤ ਲਈ ਵੀ ਖਤਰਾ ਬਣਨਾ, ਕਿਉਂਕਿ ਇਹਨਾਂ ਕੋਲ ਹਥਿਆਰ ਨੇ, ਇਹ ਆਪਣੇ ਨਾਲ ਫੌਜਾਂ ਰੱਖਦੀ ਹੈ, ਇਹ ਆਪਣੀ ਆਜ਼ਾਦੀ ਦਾ ਪ੍ਰਤੀਕ ਨਗਾਰਾ ਵਜਾਉਂਦੀ ਹੈ, ਇਹ ਤੇ ਬੜੇ ਮਾਨ ਸ਼ਾਨ ਦੇ ਨਾਲ ਵਿਚਰਦੇ ਪਏ ਹੈ, ਹਾਥੀ ਘੋੜੇ ਇਹਨਾਂ ਨੇ ਰੱਖੇ ਹੈ, ਸ਼ਸਤਰ ਇਹਨਾਂ ਨੇ ਰੱਖੇ ਹੈ, ਸਿਰ ਤੇ ਕਲਗੀ ਲਾਉਂਦੇ ਹੈ। ਜਦੋਂ ਇਹ ਸਾਰਾ ਕੁਝ ਇਹਨਾਂ ਨੇ ਕੰਨ ਭਰੇ, ਤਾਂ ਆਪਾਂ ਗੱਲ ਨੇੜੇ ਲਾਈਏ ਤਾਂ ਸਮਾਂ ਪਾ ਕੇ ਪਹਾੜੀ ਰਾਜੇ ਤੇ ਮੁਗਲ ਫੌਜਾਂ ਜਿਨ੍ਹਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਹੈ, ਕਿਉਂਕਿ ਜਦੋਂ ਤੁਸੀਂ ਐਨੇ ਅਕਬਰੀ ਇੱਕ ਕਿਤਾਬ ਪੜ੍ਹੋਗੇ ਉਹਦੇ ਮੁਤਾਬਕ ਅਠਾਈ ਤੋਂ ਲੈ ਕੇ ਬੱਤੀ ਪਰਗਣੇ ਤੇ ਸਰਹੰਦ ਦੇ ਅਧੀਨ ਆਉਂਦੇ। ਬਹੁਤ ਸਾਰੀਆਂ ਫੌਜਾਂ ਇਕੱਠੀਆਂ ਹੋ ਕੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾਉਂਦੀਆਂ ਨੇ। ਇਹ ਘੇਰਾ ਮਈ ਜੂਨ ਦੇ ਮਹੀਨੇ ਵਿੱਚ ਪਿਆ, ਸ਼ੁਰੂਆਤ ਦੀ ਗੱਲ ਮੈਂ ਕਰਦਾ। ਤੇ ਜਦੋਂ ਇਹ ਘੇਰਾ ਇਹਨਾਂ ਨੇ ਪਾਇਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫੇਰ ਵੀ ਈਨ ਨਾ ਮੰਨੀ, ਇਹਨਾਂ ਦੇ ਅੱਗੇ ਝੁਕਣਾ ਪ੍ਰਵਾਨ ਨਾ ਕੀਤਾ। ਤਾਂ ਸਮਾਂ ਪਾ ਕੇ ਇਹਨਾਂ ਲੋਕਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾਣ ਵਾਲੀਆਂ ਜਿਹੜੀਆਂ ਰਸਦਾਂ ਸਨ, ਜੋ ਗੁਰੂ ਕੇ ਸਿੱਖ ਰਾਸ਼ਨ ਪਾਣੀ ਲੈ ਕੇ ਆਉਂਦੇ ਸੀ, ਉਹ ਸਾਰਾ ਕੁਝ ਬੰਦ ਕਰ ਦਿੱਤਾ। ਕਿਉਂਕਿ ਇਹਨਾਂ ਦੇ ਮਨ ਦਾ ਖਿਆਲ ਸੀ ਵੀ ਜਦੋਂ ਗੁਰੂ ਕੇ ਲੰਗਰ ਮਸਤਾਨੇ ਹੋ ਗਏ, ਭੁੱਖੇ ਮਰਨ ਲੱਗ ਪਏ, ਤੇ ਆਪਣੇ ਆਪ ਹੀ ਉਹਨਾਂ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਣਾ ਪਏਗਾ, ਕਿਉਂਕਿ ਭੋਜਨ ਤੋਂ ਬਿਨਾਂ ਕਿੰਨਾ ਕੁ ਸਮਾਂ ਰਿਹਾ ਜਾ ਸਕਦਾ ਹੈ। ਇੱਥੋਂ ਤੱਕ ਜਿਹੜਾ ਪਾਣੀ ਦਾ ਸਰੋਤ ਵਗਦਾ ਸੀ ਨਾ ਅਨੰਦਪੁਰ ਸਾਹਿਬ ਦੀ ਧਰਤੀ ਵੱਲ, ਕਹਿੰਦੇ ਉਹ ਵੀ ਇਹਨਾਂ ਨੇ ਉਹਦਾ ਮੂੰਹ ਵੀ ਦੂਸਰੇ ਬੰਨੇ ਕਰ ਦਿੱਤਾ ਫੌਜਾਂ ਨੇ। ਫਿਰ ਗੁਰੂ ਕੇ ਸਿੱਖ ਜਿਹੜੇ ਹੈ, ਕਈ ਵਾਰ ਉਹ ਲੰਗਰ ਦੇ ਲਈ, ਭੋਜਨ ਦੇ ਲਈ ਮੈਦਾਨੇ ਜੰਗ ਵਿੱਚ ਲੜਦੇ ਹੈ। ਇਤਿਹਾਸ ਕਹਿੰਦਾ ਚਾਰ ਗੁਰਸਿੱਖ ਆ ਕੇ ਲੜਦੇ ਹੈ, ਦੋ ਸ਼ਹਾਦਤ ਪ੍ਰਾਪਤ ਕਰ ਜਾਂਦੇ ਹੈ, ਦੋ ਜਿਹੜੇ ਹੈ ਉਹ ਭੋਜਨ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦੇ ਹੈ। ਫਿਰ ਉਹ ਸਮਾਂ ਵੀ ਆਇਆ ਤੇ ਜਦੋਂ ਭੋਜਨ ਦੀ ਘਾਟ ਕਾਰਨ ਸਤਿਗੁਰਾਂ ਦਾ ਪ੍ਰਸਾਦੀ ਹਾਥੀ ਜਿਹੜਾ ਸੀ ਉਹ ਵੀ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰ ਗਿਆ। ਗੁਰੂ ਕੇ ਸਿੱਖ ਥੋੜ੍ਹਾ ਖਾ ਕੇ ਬਹੁਤਾ ਮਹਿਸੂਸ ਕਰਦੇ ਰਹੇ, ਮਾਲਕ ਦੇ ਹੁਕਮ ਵਿੱਚ ਸਤਿਗੁਰਾਂ ਦੇ ਭਾਣੇ ਵਿੱਚ ਜ਼ਿੰਦਗੀ ਦੇ ਦਿਨ ਕੱਟਦੇ ਰਹੇ। ਉਹ ਸਮਾਂ ਆਇਆ ਤੇ ਜਦੋਂ ਗੁਰੂ ਕੇ ਖਾਲਸੇ ਨੇ ਦਰਖਤਾਂ ਦੇ ਸੱਕ ਪੀਹ ਪੀਹ ਕੇ ਖਾਧੇ। ਅੱਜ ਤੇ ਅਸੀਂ ਘਰਾਂ ਵਿੱਚ ਬੜੀ ਐਸ ਆਰਾਮ ਦੀ ਜ਼ਿੰਦਗੀ ਜਿਉਂਦੇ ਹਾਂ, ਤਾਂ ਵੀ ਗੁਰੂ ਤੋਂ ਬੇਮੁਖ ਹੋ ਕੇ ਬੈਠੇ ਹਾਂ, ਤਾਂ ਵੀ ਦਾੜ੍ਹੀਆਂ ਕੇਸ ਕਤਲ ਕਰਵਾ ਰਹੇ ਹਾਂ, ਤਾਂ ਵੀ ਨਸ਼ਿਆਂ ਦੇ ਵਿੱਚ ਪਏ ਹੋਏ ਹਾਂ। ਪਰ ਗੁਰੂ ਕੇ ਖਾਲਸੇ ਨੇ ਸਾਨੂੰ ਆਜ਼ਾਦੀਆਂ ਦੇਣ ਦੇ ਲਈ, ਆ ਸਾਡੇ ਸਿਰਾਂ ਤੇ ਦਸਤਾਰਾਂ ਰੱਖਣ ਦੇ ਲਈ, ਸਾਨੂੰ ਆ ਸਾਰਾ ਕੁਝ ਦੇਣ ਲਈ ਉਹ ਦੁੱਖ ਭੁੱਖ ਦਾ ਸਮਾਂ ਆਪਣੇ ਪਿੰਡੇ ਤੇ ਹੰਢਾਇਆ। ਮੈਂ ਕਈ ਵਾਰ ਬੇਨਤੀ ਕਰਦਾ ਰਹਿਣਾ ਵੀ ਜਪਜੀ ਸਾਹਿਬ ਦੀਆਂ ਇਹ ਪੌੜੀਆਂ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ, ਅਸੀਂ ਤੇ ਪੜ੍ਹਦੇ ਹਾਂ। ਅਸਲ ਵਿੱਚ ਇਹਨਾਂ ਪੰਕਤੀਆਂ ਦੇ ਜਿਹੜੇ ਅਰਥ ਹੈ ਨਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਨੇ, ਗੁਰੂ ਕੇ ਖਾਲਸੇ ਨੇ, ਸਤਿਗੁਰਾਂ ਨੇ ਕਰਕੇ ਦਿਖਾਏ ਵੀ ਜੇ ਜੀਵਨ ਵਿੱਚ ਇੱਦਾਂ ਦਾ ਸਮਾਂ ਵੀ ਆ ਜੇ ਨਾ, ਜਦੋਂ ਦੁੱਖ ਹੋਵੇ, ਭੁੱਖ ਹੋਵੇ, ਉਤੋਂ ਬਿਪਤਾ ਆਣ ਹੋਈ ਪਈ ਹੋਵੇ, ਉਦੋਂ ਮਾਲਕ ਦੇ ਹੁਕਮ ਵਿੱਚ, ਮਾਲਕ ਦੇ ਭਾਣੇ ਵਿੱਚ, ਚੜ੍ਹਦੀ ਕਲਾ ਵਿੱਚ ਰਹਿ ਕੇ ਕਿਵੇਂ ਜੀਵਨ ਜਿਉਣਾ।
ਸਮਾਂ ਲੰਘਦਾ ਗਿਆ, ਸਮਾਂ ਪਾ ਕੇ ਹੁਣ ਇਹਨਾਂ ਵੱਲੋਂ ਇੱਕ ਚਾਲ ਚੱਲੀ ਗਈ ਵੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਤਰ੍ਹਾਂ ਈਨ ਨਹੀਂ ਮੰਨਦੇ ਤਾਂ ਆਪਾਂ ਕਿਵੇਂ ਨਾ ਕਿਵੇਂ ਉਹਨਾਂ ਨੂੰ ਧੋਖੇ ਵਿੱਚ ਰੱਖ ਕੇ ਉਹਨਾਂ ਨਾਲ ਛਲ ਕਰੀਏ। ਕਹਿੰਦੇ ਪਹਾੜੀ ਰਾਜੇ ਜਿਹੜੇ ਆ ਨਾ, ਇਹਨਾਂ ਵੱਲੋਂ ਪੰਡਤ ਪਰਮਾਨੰਦ ਪੁਰੋਹਿਤ ਨੂੰ ਭੇਜਿਆ ਜਾਂਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇਹਦੇ ਹੱਥ ਦੇ ਵਿੱਚ ਇੱਕ ਥਾਲ ਹੈ, ਜਿਸ ਥਾਲ ਵਿੱਚ ਇਹਨੇ ਆਟੇ ਦੀਆਂ ਗਊਆਂ ਬਣਾ ਕੇ ਰੱਖੀਆਂ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਾ ਕੇ ਬੇਨਤੀ ਕਰਦਾ, ਮਹਾਰਾਜ ਮੈਂ ਹਿੰਦੂ ਪਹਾੜੀ ਰਾਜਿਆਂ ਵੱਲੋਂ ਆਇਆ ਤੁਹਾਨੂੰ ਬੇਨਤੀ ਕਰਨ ਵਾਸਤੇ, ਮੂੰਹ ਦੇ ਵਿੱਚ ਤਿਨਕਾ ਲੈ ਕੇ ਨਿਮਾਣਾ ਤੇ ਨਿਤਾਣਾ ਹੋਣ ਦੇ ਵਜੋਂ ਤੁਹਾਨੂੰ ਗਊ ਗਰੀਬ ਦੇ ਰੱਖਿਅਕ ਵਜੋਂ ਬੇਨਤੀ ਕਰਨਾ ਚਾਹੁੰਦਾ। ਅਸੀਂ ਆਪਣੇ ਧਰਮ ਦੇ ਅਕੀਦੇ ਦੇ ਮੁਤਾਬਕ, ਆਪਣੇ ਵਿਸ਼ਵਾਸ ਦੇ ਮੁਤਾਬਕ ਆਟੇ ਦੀ ਗਾਂ ਦੀ ਕਸਮ ਖਾਂਦੇ ਹਾਂ, ਆਪਣੇ ਧਾਰਮਿਕ ਗ੍ਰੰਥਾਂ ਦੀ ਕਸਮ ਖਾਂਦੇ ਹਾਂ, ਤੁਸੀਂ ਆਨੰਦਪੁਰ ਦੇ ਕਿਲ੍ਹੇ ਨੂੰ ਛੱਡ ਦਿਓ, ਤੁਹਾਡੇ ਤੇ ਹਮਲਾ ਨਹੀਂ ਕੀਤਾ ਜਾਏਗਾ ਤੇ ਨਾਲੇ ਸਾਡੀ ਇੱਜ਼ਤ ਰਹਿ ਜਾਏਗੀ, ਕਿਉਂਕਿ ਇੰਨਾ ਲੰਬਾ ਸਮਾਂ ਹੋ ਗਿਆ ਘੇਰਾ ਪਾ ਕੇ ਰੱਖੇ ਹੈ। ਉਸ ਵੇਲੇ ਇਤਿਹਾਸ ਕਹਿੰਦਾ ਹੈ, ਮਾਤਾ ਗੁਜਰ ਕੌਰ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, ਪੁੱਤਰ ਸਾਨੂੰ ਇਹਨਾਂ ਇਸ ਪੁਰੋਹਿਤ ਦੀ ਗੱਲ ਤੇ ਯਕੀਨ ਕਰਨਾ ਚਾਹੀਦਾ ਜੇ ਆਪਾਂ ਅਨੰਦਪੁਰ ਦਾ ਕਿਲ੍ਹਾ ਛੱਡ ਦਈਏ। ਪਰ ਮੈਂ ਇੱਕ ਹਮੇਸ਼ਾ ਬੇਨਤੀ ਕਰਦਾ ਹੁੰਨਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਵੀ ਕਾਰਜ ਕੀਤਾ ਨਾ, ਤੇ ਮਾਤਾ ਗੁਜਰ ਕੌਰ ਜੀ ਨੂੰ ਪੁੱਛ ਕੇ ਕੀਤਾ। ਹਰੇਕ ਕੰਮ ਮਾਤਾ ਗੁਜਰ ਕੌਰ ਜੀ ਨੂੰ ਨਾਲ ਰੱਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਇਕੱਲੇ ਆਪਣੀ ਮਰਜ਼ੀ ਨਾਲ ਫੈਸਲੇ ਨਹੀਂ ਲਏ। ਗੁਰੂ ਕੇ ਖਾਲਸੇ ਨੂੰ ਪੁੱਛ ਕੇ ਮਹਾਰਾਜ ਨੇ ਹਰੇਕ ਕਦਮ ਚੁੱਕਿਆ, ਕਿਉਂਕਿ ਮਹਾਰਾਜ ਨੂੰ ਪਤਾ ਸੀ ਵੀ ਸਾਰਿਆਂ ਦੇ ਨਾਲ ਹੀ ਇਹ ਕਾਰਜ ਸਫਲ ਹੋਣੇ ਆ। ਜੰਗਾਂ ਸਾਰਿਆਂ ਨਾਲ ਜਿੱਤੀਆਂ। ਅੱਜ ਅੱਜ ਸਿੱਖ ਕੌਮ ਵਕਤੀ ਤੌਰ ਤੇ ਕਮਜ਼ੋਰ ਪਤਾ ਕਿਉਂ ਪੈ ਗਈ? ਅੱਜ ਅਸੀਂ ਜਿਹੜਾ ਵੀ ਸੰਘਰਸ਼ ਲੜਦੇ ਹਾਂ ਕਿਉਂ ਨਹੀਂ ਜਿੱਤਦੇ? ਕਿਉਂਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਨਹੀਂ ਚੱਲਦੇ ਜਾਂ ਸਾਰੇ ਇਕੱਠੇ ਹੋ ਕੇ ਨਹੀਂ ਸੰਘਰਸ਼ ਲੜਦੇ। ਆਈ ਸਾਡੇ ਆ ਤੁਸੀਂ ਵੇਖੋ ਨਾ, ਕਿੰਨੇ ਦਿਨਾਂ ਤੋਂ ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬੈਠੇ ਹੋਏ ਹੈ, ਪਰ ਹੁਣ ਦੂਸਰੀਆਂ ਜਥੇਬੰਦੀਆਂ ਸਾਥ ਨਹੀਂ ਦੇ ਰਹੀਆਂ। ਫਿਰ ਦੱਸੋ ਭਾਈ ਸਾਨੂੰ ਜਿੱਤ ਪ੍ਰਾਪਤ ਕਿੱਥੋਂ ਹੋਏਗੀ? ਹੁਣ ਤੇ ਜਾਗਣ ਦਾ ਸਮਾਂ ਹੈ ਨਾ। ਜੇ ਹੁਣ ਨਾ ਅਸੀਂ ਜਾਗੀਏ, ਜੇ ਹੁਣ ਨਾ ਅਸੀਂ ਸੁਚੇਤ ਹੋਏ, ਫਿਰ ਨਹੀਂ ਸਰਕਾਰਾਂ ਤੇ ਕੋਈ ਅਸਰ ਹੋਣਾ। ਸੋ ਸਾਨੂੰ ਜਾਗਣ ਦੀ ਲੋੜ ਹੈ। ਸੰਘਰਸ਼ ਕੋਈ ਵੀ ਲੜੇ ਤੇ ਸਾਨੂੰ ਸਾਥ ਦੇਣਾ ਚਾਹੀਦਾ, ਸਾਨੂੰ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਧੜੇਬੰਦੀ ਬਾਹਲੀ ਹੋ ਗਈ ਨਾ ਸਾਡੇ ਵਿੱਚ, ਧੜੇਬੰਦੀ ਵੀ ਮੈਂ ਇਹਦੀ ਗੱਲ ਕਿਉਂ ਮੰਨਾਂ, ਮੈਂ ਇਹਦੀ ਗੱਲ ਕਿਉਂ ਮੰਨਾਂ, ਸਾਡਾ ਤਾਂ ਆਪਣਾ ਵਿਧੀ ਵਿਧਾਨ ਹੈ ਜੀ। ਜਦੋਂ ਟੀਚਾ ਤੁਹਾਡਾ ਇੱਕ ਹੈ, ਮਕਸਦ ਸੋ ਤੁਹਾਡਾ ਇੱਕ ਹੈ, ਫਿਰ ਲੜਾਈ ਕੋਈ ਵੀ ਲੜਦਾ ਹੋਵੇ ਸਾਨੂੰ ਉਹਦੇ ਨਾਲ ਸ਼ਾਮਲ ਹੋਣ ਜਾਣਾ ਚਾਹੀਦਾ। ਤੁਸੀਂ ਮਿਸਲਾਂ ਦਾ ਇਤਿਹਾਸ ਪੜ੍ਹੋ, ਭਾਵੇਂ ਮਿਸਲਾਂ ਦੇ ਵਿਚਾਰ ਧਾਰਕ ਵਖਰੇਵੇਂ ਸਨ, ਪਰ ਜਦੋਂ ਵੀ ਕੋਈ ਪੰਥ ਤੇ ਭੀੜ ਆਉਂਦੀ ਸੀ ਉਹ ਇੱਕੋ ਹੀ ਗੱਲ ਕਹਿੰਦੇ ਸਨ ਵੀ ਆਪਾਂ ਆਪਸ ਵਿੱਚ ਵੰਡੀਆਂ ਨਹੀਂ ਪਾਉਣੀਆਂ, ਰਲ ਮਿਲ ਤੁਰ ਖੜ ਪੰਥ ਬਚਾਵੋ।
ਮਿਸਲ ਵੰਡ ਕਬੂ ਨਾ ਪਾਵੋ। ਕਹਿੰਦੇ ਆਪਾਂ ਵੰਡੀ ਵਿੱਚ ਨਹੀਂ ਪੈਣਾ, ਆਪਾਂ ਸਾਰੇ ਇਕੱਠੇ ਹੋ ਕੇ ਲੜੀਏ ਤਾਂ ਜੋ ਪੰਥ ਦਾ ਵਾਧਾ ਹੋਵੇ, ਪੰਥ ਤੇ ਆ ਰਹੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਹੋਵੇ। ਖੈਰ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਮਾਤਾ ਜੀ ਗੱਲ ਤੇ ਤੁਹਾਡੀ ਠੀਕ ਹੈ, ਪਰ ਇੱਕ ਗੱਲ ਦੱਸੋ ਵੀ ਜੇ ਕੋਈ ਕਿਸੇ ਜਾਨਵਰ ਦੀ ਕਸਮ ਖਾ ਕੇ ਕਵੇ ਵੀ ਮੇਰੇ ਤੇ ਯਕੀਨ ਕਰੋ, ਵੀ ਕੀ ਉਹਨਾਂ ਤੇ ਯਕੀਨ ਕੀਤਾ ਜਾ ਸਕਦਾ? ਸਾਡੇ ਇੱਕ ਗ੍ਰੰਥ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਈਹਾ ਤਾਂ ਪਸ਼ੂ ਹੈ, ਇਨਕਾ ਕਿਆ ਵਿਸਾਹ। ਮਾਤਾ ਜੀ, ਇਹ ਤੇ ਪਸ਼ੂ ਦੀ ਕਸਮ ਖਾ ਕੇ ਕਹਿ ਰਿਹਾ ਸਾਡੇ ਤੇ ਯਕੀਨ ਕਰੋ, ਕੀ ਇਹਨਾਂ ਤੇ ਯਕੀਨ ਕੀਤਾ ਜਾ ਸਕਦਾ? ਚਲੋ ਛੇ ਫਿਰ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਮਹਾਰਾਜ ਨੇ ਪੰਡਤ ਪਰਮਾਨੰਦ ਪ੍ਰੋਹਤ ਨੂੰ ਕਹਿ ਦਿੱਤਾ ਵੀ ਅੱਜ ਅਸੀਂ ਰਾਤ ਨੂੰ ਆਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿਆਂਗੇ। ਪਰ ਮਹਾਰਾਜ ਨੇ ਖਾਲੀ ਨਹੀਂ ਕੀਤਾ। ਆਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਵਾਧੂ ਸਮਾਨ ਸੀ ਨਾ, ਪਾਟੇ ਹੋਏ ਸਿੱਤਰ, ਪਾਟੇ ਹੋਏ ਬਸਤਰ, ਬਹੁਤ ਸਾਰਾ ਫਾਲਤੂ ਸਮਾਨ ਘੋੜਿਆਂ ਖੱਚਰਾਂ ਤੇ ਲੱਦ ਕੇ ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਭੇਜਿਆ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਦਾਨ ਸਿੰਘ ਨੂੰ ਲੈ ਕੇ ਮਮਟੀ ਤੇ ਚੜ੍ਹ ਗਏ ਉੱਚੀ ਥਾਂ ਤੇ। ਕਹਿੰਦੇ ਦਾਨ ਸਿੰਘ ਆ ਜਾ, ਤੈਨੂੰ ਦਿਖਾਈਏ ਵੀ ਇਹਨਾਂ ਦੀਆਂ ਕਸਮਾਂ ਪਿੱਛੇ ਕਿੰਨਾ ਕਪਟ ਛੁਪਿਆ ਹੋਇਆ, ਇਹਨਾਂ ਦੇ ਅੰਦਰ ਕਿੰਨਾ ਛਲ ਹੈ, ਕਿ ਇਹਨਾਂ ਦੀਆਂ ਕਸਮਾਂ ਤੇ ਯਕੀਨ ਕੀਤਾ ਜਾ ਸਕਦਾ? ਇਹ ਉੱਪਰੋਂ ਉੱਪਰੋਂ ਧਰਮੀ ਨੇ, ਇਹ ਅੰਦਰੋਂ ਇਹਨਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਕਹਿੰਦੇ ਉਸ ਵੇਲੇ ਇਹਨਾਂ ਨੂੰ ਇੰਜ ਲੱਗਿਆ ਵੀ ਜਿਵੇਂ ਸਤਿਗੁਰਾਂ ਦਾ ਖਜ਼ਾਨਾ ਜਾ ਰਿਹਾ। ਤੇ ਜਦੋਂ ਉਹਨੂੰ ਆਪਣੇ ਤੰਬੂਆਂ ਵਿੱਚ ਲੈ ਕੇ ਖੋਲ੍ਹ ਕੇ ਵੇਖਦੇ ਆ ਤਾਂ ਫਿਰ ਇਹਨਾਂ ਦੇ ਪੱਲੇ ਸ਼ਰਮਿੰਦਗੀ ਪੈਂਦੀ ਹੈ ਵੀ ਅਸੀਂ ਤੇ ਕੁਝ ਹੋਰ ਸੋਚਦੇ ਸੀ ਤੇ ਹੈ ਹੀ ਕੁਝ ਹੋਰ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੰਨੇ ਵੀ ਜੰਗ ਲੜੇ ਉਹ ਨੀਤੀ ਨਾਲ ਲੜੇ, ਕਿਉਂਕਿ ਨੀਤੀਆਂ ਤੋਂ ਬਿਨਾਂ ਕਦੇ ਜੰਗ ਨਹੀਂ ਜਿੱਤੇ ਜਾਂਦੇ। ਅਸਲ ਜਰਨੈਲ ਉਹੀ ਹੁੰਦਾ ਜਿਹਨੂੰ ਯੁੱਧ ਨੀਤੀ ਆਉਂਦੀ ਹੋਵੇ। ਅੱਜ ਵੀ ਜਦੋਂ ਦੁਨੀਆ ਦੇ ਜਰਨੈਲ ਸੰਸਾਰ ਦੀਆਂ ਵੱਡੀਆਂ ਜੰਗਾਂ ਦੀ ਗੱਲ ਕਰਦੇ ਹਨ ਤਾਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੀ ਗੱਲ ਕਰਦੇ ਵੀ ਉਹਨਾਂ ਤੋਂ ਵੱਡਾ ਕੋਈ ਜਰਨੈਲ ਨਹੀਂ ਜਿਨ੍ਹਾਂ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਥੋੜ੍ਹੀਆਂ ਫੌਜਾਂ ਦੇ ਨਾਲ ਚੌਦਾਂ ਜੰਗਾਂ ਜਿੱਤੀਆਂ ਤੇ ਕਦੇ ਵੀ ਦੁਸ਼ਮਣ ਨੂੰ ਉਹਦੇ ਮਕਸਦ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ। ਕਿਉਂ? ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਹਮੇਸ਼ਾ ਨੀਤੀ ਦੇ ਨਾਲ ਜੰਗ ਲੜਦੇ ਰਹੇ ਤੇ ਮੈਦਾਨੇ ਜੰਗ ਦੀ ਚੋਣ ਵੀ ਉਹਨਾਂ ਨੇ ਖੁਦ ਆਪ ਕੀਤੀ। ਅਖੀਰ ਫਿਰ ਜਿਹੜਾ ਔਰੰਗਜ਼ੇਬ ਵੱਲੋਂ ਸੈਯਦ ਵਲੀ ਹਸਨ ਨੂੰ ਜਿਹੜਾ ਕੁਰਾਨ ਦੇ ਕੇ ਭੇਜਿਆ ਜਾਂਦਾ, ਕਿਉਂਕਿ ਸੈਯਦ ਵਲੀ ਹਸਨ ਜਿਹੜਾ ਸੀ ਇਹ ਸੈਯਦ ਜਲਾਲੂਦੀਨ ਦੇ ਪਰਿਵਾਰ ਵਿੱਚੋਂ ਸੀ, ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ। ਇਹ ਕਹਿੰਦੇ ਕੁਰਾਨ ਲੈ ਕੇ ਆਉਂਦਾ ਕਿ ਮਹਾਰਾਜ ਮੈਂ ਮੁਗਲਾਂ ਵੱਲੋਂ, ਮੈਂ ਔਰੰਗਜ਼ੇਬ ਵੱਲੋਂ ਆਇਆ, ਅਸੀਂ ਕੁਰਾਨ ਦੀ ਕਸਮ ਖਾ ਕੇ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਤੁਸੀਂ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਦਿਓ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਖੀਰ ਇਹ ਨਿਰਣਾ ਲੈ ਕੇ ਛੇ ਤੇ ਸੱਤ ਪੋਹ ਦੀ ਜਿਹੜੀ ਵਿਚਕਾਰਲੀ ਰਾਤ ਹੈ, ਉਸ ਰਾਤ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਦੇ ਹੈ। ਤੇ ਜਦੋਂ ਫਿਰ ਸਰਸਾ ਤੇ ਪਰਿਵਾਰ ਦਾ ਵਿਛੋੜਾ ਪੈਂਦਾ ਨਾ, ਸਤਿਗੁਰ ਜੀ ਦੀਨਾ ਕਾਂਗੜ ਦੀ ਧਰਤੀ ਤੇ ਜਾ ਕੇ ਜ਼ਫਰਨਾਮਾ ਲਿਖਦੇ ਹੈ। ਉੱਥੇ ਮਹਾਰਾਜ ਇੱਕ ਸ਼ੇਰ ਲਿਖਦੇ ਆ ਔਰੰਗਜ਼ੇਬ ਨੂੰ, ਕਹਿੰਦੇ ਔਰੰਗਜ਼ੇਬ ਤੂੰ ਸੱਚਾ ਮੁਸਲਮਾਨ ਨਹੀਂ, ਕਿਉਂ? ਜੇ ਤੂੰ ਸੱਚਾ ਮੁਸਲਮਾਨ ਹੁੰਦਾ ਤਾਂ ਕੁਰਾਨ ਦੀ ਝੂਠੀ ਕਸਮ ਨਹੀਂ ਸੀ ਖਾਣੀ। ਤੇ ਮਹਾਰਾਜ ਕਹਿੰਦੇ ਜਿਹੜੀ ਕਸਮ ਖਾ ਕੇ ਤੂੰ ਕੁਰਾਨ ਮੈਨੂੰ ਭੇਜੀ ਸੀ ਨਾ, ਉਹ ਕੁਰਾਨ ਮੈਂ ਅਜੇ ਤੱਕ ਸੰਭਾਲ ਕੇ ਰੱਖੀ ਹੈ, ਕਿਉਂਕਿ ਮਹਾਰਾਜ ਨੇ ਭਾਈ ਮੋਹਕਮ ਸਿੰਘ ਦੇ ਹਵਾਲੇ ਕਰ ਦਿੱਤੀ ਸੀ ਤੇ ਭਾਈ ਮੋਹਕਮ ਸਿੰਘ ਨੇ ਅਖੀਰ ਤੱਕ ਇਹਨੂੰ ਸੰਭਾਲ ਕੇ ਰੱਖਿਆ। ਸੋ ਫਿਰ ਕਿਵੇਂ ਸਤਿਗੁਰਾਂ ਦਾ ਪਰਿਵਾਰ ਉਸ ਠੰਡ ਦੇ ਸਮੇਂ ਵਿੱਚ, ਪੋਹ ਮਾਘ ਦੀਆਂ ਠੰਡੀਆਂ ਰਾਤਾਂ, ਜਿਹੜੇ ਵੀਰ ਪੜ੍ਹੇ ਲਿਖੇ ਉਹ ਤੇ ਜਾਣਦੇ ਐ, ਅੱਜ ਤੇ ਤੁਹਾਨੂੰ ਪਤਾ ਵੀ ਮੌਸਮ ਦੇ ਵਿੱਚ ਦਿਨੋਂ ਦਿਨ ਬਦਲਾਅ ਆ ਰਿਹਾ ਹੈ, ਅੱਜ ਓਨੀ ਠੰਡ ਨਹੀਂ ਪੈਂਦੀ, ਪੁਰਾਣਿਆਂ ਸਮਿਆਂ ਵਿੱਚ ਠੰਡ ਵੀ ਬਹੁਤ ਜ਼ਿਆਦਾ ਪੈਂਦੀ ਸੀ। ਸਾਡੇ ਬਜ਼ੁਰਗ ਬੈਠੇ, ਉਦੋਂ ਉਦੋਂ ਖਾਲਾਂ ਦਾ ਪਾਣੀ ਤੱਕ ਜੰਮ ਜਾਂਦਾ ਸੀ। ਤੁਸੀਂ ਅੱਜ ਤੋਂ ਤਿੰਨ ਸਾਢੇ ਤਿੰਨ ਸੌ ਸਾਲ ਪਿੱਛੇ ਜਾਓਗੇ ਤਾਂ ਕਿੰਨੀ ਠੰਡ ਹੁੰਦੀ ਹੋਵੇਗੀ, ਸਿਰਫ ਅਹਿਸਾਸ ਕੀਤਾ ਜਾ ਸਕਦਾ ਹੈ ਕਿਵੇਂ ਮਾਤਾ ਗੁਜਰ ਕੌਰ ਜੀ ਆਪਣੇ ਪੋਤਰਿਆਂ ਨੂੰ ਨਾਲ ਲੈ ਕੇ ਉਹ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਸਫ਼ਰ ਕਰਦੇ ਹੈ, ਕਿਵੇਂ ਸਰਸਾ ਦੇ ਕਿਨਾਰੇ ਤੇ ਪਰਿਵਾਰ ਦਾ ਵਿਛੋੜਾ ਹੁੰਦਾ। ਸੋ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਯਤਨ ਕਰਾਂਗੇ ਇਸੇ ਤਰ੍ਹਾਂ ਇਤਿਹਾਸ ਦੀ ਲੜੀ ਜਿਹੜੀ ਆਪਾਂ ਨਾਲ ਨਾਲ ਥੋੜ੍ਹੀ ਥੋੜ੍ਹੀ ਵਿਚਾਰਦੇ ਰਹੀਏ, ਤਾਂ ਜੋ ਸਾਨੂੰ ਪਤਾ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਲਈ ਕੀ ਕੀਤਾ, ਕਿਵੇਂ ਸਾਡੇ ਲਈ ਆਪਣੇ ਪੁੱਤਰ ਤੱਕ ਕੁਰਬਾਨ ਕਰ ਦਿੱਤੇ, ਕਿਵੇਂ ਉਹਨਾਂ ਨੇ ਸਾਡੇ ਲਈ ਇੱਕ ਜੜ ਸਾਰਾ ਕੁਝ ਆਪਣੇ ਪਿੰਡੇ ਤੇ ਝੱਲਿਆ ਤੇ ਅਸੀਂ ਕਿੱਥੇ ਕੁ ਖੜ੍ਹੇ ਹਾਂ, ਕਿਵੇਂ ਸਾਨੂੰ ਸਤਿਗੁਰਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਤਾਂ ਜੋ ਇਹ ਮਨਾਈਆਂ ਹੋਈਆਂ ਦਾਤਾਂ ਸਫਲ ਹੋਣ। ਮੈਂ ਇੱਕ ਬੇਨਤੀ ਜ਼ਰੂਰ ਕਰਾਂ, ਕੇਵਲ ਚਾਰ ਦਿਨ ਰੌਲਾ ਪਾ ਕੇ ਨਹੀਂ ਗੱਲ ਬਣਨੀ ਵੀ ਠੀਕ ਹੈ ਚਾਰ ਦਿਨ ਤੁਸੀਂ ਲੰਗਰ ਵੀ ਲਾ ਦਿੱਤੇ, ਸਾਹਿਬਜ਼ਾਦਿਆਂ ਦੇ ਅੱਜ ਜਿਹੜੇ ਗੀਤ ਵੀ ਗਾਏ ਜਾ ਰਹੇ ਹੈ, ਬਹੁਤ ਕੁਝ ਕੀਤਾ ਜਾ ਰਿਹਾ ਹੈ, ਪਰ ਬਾਅਦ ਵਿੱਚ ਅਸੀਂ ਉਹਨਾਂ ਨੂੰ ਭੁੱਲ ਜਾਂਦੇ ਹਾਂ। ਨਹੀਂ, ਉਹਨਾਂ ਸ਼ਹੀਦਾਂ ਨੂੰ ਤੇ ਸਦੀ ਚੇਤੇ ਰੱਖਣਾ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ ਨੇ, ਜਿੱਥੇ ਉਹ ਕੌਮਾਂ ਵਕਤੀ ਤੌਰ ਤੇ ਕਮਜ਼ੋਰ ਹੁੰਦੀਆਂ ਨੇ, ਉੱਥੇ ਉਹ ਕੌਮਾਂ ਪਸੜ ਜਾਂਦੀਆਂ ਨੇ। ਕਿਉਂਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ, ਮੌਤ ਵੀ ਹਯਾਤ ਹੈ। ਸ਼ਹੀਦ ਆਪਣੀਆਂ ਜ਼ਿੰਦਗੀਆਂ ਨਿਛਾਵਰ ਕਰਕੇ ਕੌਮਾਂ ਨੂੰ ਜਿਉਂਦੀਆਂ ਰੱਖਦੇ ਹੈ। ਨਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਇਸ ਸਿੱਖੀ ਦੇ ਮਹੱਲ ਦੇ ਵਿੱਚ ਆਪਣੇ ਪੁੱਤਰਾਂ ਦੇ ਸੀਸ ਲਾਏ ਹੈ। ਆਓ ਉਹਨਾਂ ਮਹਾਨ ਸ਼ਹੀਦਾਂ ਨੂੰ ਭੁੱਲੀਏ ਨਾ, ਉਹਨਾਂ ਨੂੰ ਚੇਤੇ ਰੱਖੀਏ, ਆਪਣੇ ਬੱਚਿਆਂ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ, ਉਹਨਾਂ ਮਹਾਨ ਗੁਰਸਿੱਖਾਂ ਦੇ ਇਤਿਹਾਸ ਬਾਰੇ ਦੱਸੀਏ ਜਿਨ੍ਹਾਂ ਨੇ ਸਾਡੇ ਲਈ ਇਹ ਮਹਾਨ ਪੂਰਨੇ ਪਾਏ ਹੈ। ਆਓ ਸਾਹਿਬ ਜੀ ਕਿਰਪਾ ਕਰਨ, ਸਾਡੇ ਸਾਰਿਆਂ ਦੀ ਹਾਜ਼ਰੀ ਸਤਿਗੁਰਾਂ ਦੇ ਦਰ ਤੇ ਪ੍ਰਵਾਨ ਹੋਵੇ, ਹੋਈਆਂ ਬੇਅੰਤ ਭੁੱਲਾਂ ਦੀ ਗੁਰੂ ਅਤੇ ਗੁਰੂ ਕੀ ਸੰਗਤ ਮਾਫੀ ਬਖਸ਼ੇ। ਆਓ ਆਪ ਜੀ ਇਸੇ ਤਰ੍ਹਾਂ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਗੁਰਦੁਆਰਾ ਗੁਰਸਾਗਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਚਮਕੌਰ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਭਾਈ ਮਨਵੀਰ ਸਿੰਘ, ਉਹਨਾਂ ਦੇ ਸਮੁੱਚੇ ਜਥੇ ਪਾਸੋਂ ਪਾਵਨ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।